ਆ ਜਾਓ ਜੀ, ਥੋੜ੍ਹਾ ਸਾਈਡ ਤੇ ਇੱਧਰਲੇ ਪਾਸੇ ਹੋ ਜਾਓ। ਮੀਡੀਆ ਦੀ ਦੁਨੀਆ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ। kala Rasin, Kuldeep Singh ਰਛੀਨ ਤੇ ਸਵਰਗਵਾਸੀ ਮਾਂ ਜਸਵੀਰ ਕੌਰ ਦਾ ਇਹ ਪੁੱਤਰ ਹੈ। ਪਵਨ ਰਛੀਨ ਦਾ ਇਹ ਵੀਰ ਹੈ। ਅਦਬਦੀਪ ਰਛੀਨ ਦਾ ਇਹ ਪਿਤਾ ਹੈ ਔਰ ਸਾਡੀ ਛੋਟੀ ਭੈਣ ਅਰਸ਼ਦੀਪ ਕੌਰ ਦਾ ਇਹ ਹਸਬੈਂਡ ਹੈ। ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ ਲਾਡੀ ਸਿੱਧੂ ਦਾ, ਹਰਪ੍ਰੀਤ ਸਿੰਘ ਘਲੋਟੀ ਦਾ, ਮੇਜਰ ਸਿੰਘ ਬਰਾੜ ਜੀ ਦਾ, ਕਰਮਪਾਲ ਸਿੱਧੂ ਦਾ, ਜਲੰਧਰ ਸਿੰਘ ਜੀ ਸਿੱਧੂ ਤੇ ਬਲਜੀਤ ਚੁਪਕਾ, ਹੋਰ ਸਾਰੇ NRI ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਇਸ ਖੇਡ ਕਬੱਡੀ ਦੇ ਵੱਡੇ ਬੁਲਾਰੇ ਦਾ ਵੱਡਾ ਮਾਨ ਸਨਮਾਨ ਜਿਹੜਾ ਹੈ ਅੱਜ ਘਲੋਟੀ ਦੇ ਵਿੱਚ ਕੀਤਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਕਾਲੇ ਰਛੀਨ ਦੇ ਵਾਸਤੇ। ਮੈਂ ਕੈਨੇਡਾ ਦੇ ਵਿੱਚ ਇਹਨੂੰ ਪੁੱਛਿਆ ਵੀ ਬਹੁਤ ਸਾਰੀਆਂ ਖੁਸ਼ੀਆਂ ਤੈਨੂੰ ਪ੍ਰਮਾਤਮਾ ਨੇ ਦਿੱਤੀਆਂ, ਕੈਨੇਡਾ ਪੱਕਾ ਹੋ ਗਿਆ, ਉੱਥੇ ਮੈਰਿਜ ਹੋ ਗਈ, ਪਰਮਾਤਮਾ ਨੇ, ਵਾਹਿਗੁਰੂ ਨੇ ਪੁੱਤਰ ਦੀ ਦਾਤ ਬਖਸ਼ੀ, ਤੇਰੇ ਮਨ ਦੇ ਵਿੱਚ ਹੁਣ ਕੀ ਚੱਲਦਾ ਹੈ? ਕਹਿੰਦਾ, ਮੇਰੇ ਮਨ ਦੇ ਵਿੱਚ ਇੱਕ ਸਦਮਾ ਚੱਲਦਾ ਹੈ। ਇਹਨੇ ਸ਼ੇਰ ਦੇ ਵਿੱਚ ਜਵਾਬ ਦਿੱਤਾ, ਮਾਂ ਸਾਰੀ ਜ਼ਿੰਦਗੀ ਅਫਸੋਸ ਹੈ ਰਹਿਣਾ ਤੇਰੇ ਲਾਡਲੇ ਬਾਹਲੇ ਨੂੰ, ਜਾਂਦੀ ਵਾਰੀ ਲਾਂਬੂ ਲਾਉਣਾ ਨਸੀਬ ਨਾ ਹੋਇਆ ਮਾਂ ਤੇਰੇ ਕਾਲੇ ਨੂੰ, ਜਾਂਦੀ ਵਾਰੀ ਲਾਂਬੂ ਲਾਉਣਾ ਨਸੀਬ ਨਾ ਹੋਇਆ ਤੇਰੇ ਕਾਲੇ ਨੂੰ। 2020 ਦੇ ਵਿੱਚ ਮਾਤਾ ਜਸਵੀਰ ਕੌਰ ਜੀ ਇਸ ਦੁਨੀਆ ਤੋਂ ਚਲੇ ਗਏ। ਕਰੋਨਾ ਦਾ ਦੌਰ ਸੀਗਾ, ਫਲਾਈਟਾਂ ਉਦੋਂ ਬੰਦ ਸੀਗੀਆਂ, ਆਉਣਾ ਮੁਸ਼ਕਲ ਹੋ ਗਿਆ ਵਿਦੇਸ਼ਾਂ ਦੀ ਧਰਤੀ ਤੋਂ। ਤੇ ਇਹ ਨੌਜਵਾਨ ਇੱਕ ਹਫ਼ਤਾ ਆਪਣੇ ਘਰੋਂ ਬਾਹਰ ਨਹੀਂ ਨਿਕਲਿਆ, ਰੋਂਦਾ ਰਿਹਾ, ਰੋਂਦਾ ਰਿਹਾ, ਰੋਂਦਾ ਰਿਹਾ। ਉਹ ਰੋਣਾ ਇਸ ਕਰਕੇ, ਮਾਂ ਤਾਂ ਹਰੇਕ ਨੂੰ ਪਿਆਰੀ ਹੈ, ਪਰ ਇਹਨੂੰ ਮਾਂ ਇਸ ਕਰਕੇ ਪਿਆਰੀ ਜ਼ਿਆਦਾ ਸੀਗੀ, ਮਾਂ ਜਸਵੀਰ ਕੌਰ ਇਹਨੂੰ ਪੁੱਤ ਤੇ ਨਾਲ ਧੀ ਵੀ ਸਮਝਦੀ ਸੀਗੀ, ਕਿਉਂਕਿ ਅਸੀਂ ਇੱਥੇ ਇਕੱਠੇ ਰਹੇ ਕੈਨੇਡਾ ਦੇ ਵਿੱਚ 2-3 ਸਾਲ, ਔਰ ਜਿੰਨੇ ਵੀ ਕਿਚਨ ਦੇ ਘਰੇਲੂ ਕੰਮ ਸਾਰੇ ਹੁੰਦੇ, ਇਹਨੂੰ ਸਾਰੇ ਬਹੁਤ ਬਰੀਕੀ ਦੇ ਨਾਲ ਸਿਖਾਏ ਸਨ ਮਾਂ ਨੇ। ਮਾਂ ਤਾਂ ਨਹੀਂ ਰਹੀ ਸਾਡੇ ਦਰਮਿਆਨ। ਇੱਕ ਵਾਰੀ ਮਾਂ ਦੀ ਆਤਮਾ ਦੀ ਸ਼ਾਂਤੀ ਦੇ ਵਾਸਤੇ ਆਪਾਂ ਤਾੜੀਆਂ ਲਾ ਦਈਏ ਜ਼ੋਰਦਾਰ ਤੇ ਬਹੁਤ ਬਹੁਤ ਧੰਨਵਾਦ। ਜੇ ਅੱਜ ਮਾਂ ਜਸਵੀਰ ਕੌਰ ਹੁੰਦੀ, ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੋਣਾ ਸੀਗਾ। ਕਾਲੇ ਦੀ ਵੀ ਖੁਸ਼ੀ ਜਿਹੜੀ ਹੈ ਉਹ ਦੁੱਗਣੀ ਚੌਗਣੀ ਹੋਣੀ ਸੀਗੀ, ਪਰ ਉਹ ਸਮਾਂ ਜਿਹੜਾ ਹੈ, ਸਮਾਂ ਪਰਮਾਤਮਾ ਦੇ ਹੱਥ ਹੈ। ਪਰਮਾਤਮਾ ਜੋ ਕਰਦਾ ਹੈ, ਉਹਦੇ ਫੈਸਲੇ ਸਾਨੂੰ ਮਨਜ਼ੂਰ ਨੇ, ਅਸੀਂ ਸੀਸ ਝੁਕਾਉਂਦੇ ਹਾਂ। ਸੋ ਅੱਜ ਮੁਬਾਰਕਬਾਦ ਬਹੁਤ ਵੱਡੀ ਕਾਲਿਆ ਤੇਰੇ ਵਾਸਤੇ, ਤੇਰੇ ਪਰਿਵਾਰ ਦੇ ਵਾਸਤੇ ਬਹੁਤ ਵੱਡੀ ਮੁਬਾਰਕਬਾਦ ਹੈ। ਹਜੇ ਹੋਰ ਬੁਲੰਦੀਆਂ ਤੂੰ ਸਰ ਕਰੇਗਾ, ਹਜੇ ਵੱਡੇ ਮਾਨ ਸਨਮਾਨ ਹੋਣਗੇ। ਹਰਪ੍ਰੀਤ ਜੀ, ਲਾਡੀ ਸਿੱਧੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਹਾਡਾ ਇਹ ਪਿਆਰ ਹੈ, ਤੁਹਾਡਾ ਇਹ ਸਤਿਕਾਰ ਹੈ, ਪੰਜਾਬੀ ਮਾਂ ਬੋਲੀ ਦਾ ਸ਼ੁਕਰਾਨਾ ਹੈ, ਖੇਡ ਕਬੱਡੀ ਦਾ ਸ਼ੁਕਰਾਨਾ ਹੈ, ਸਭ ਤੋਂ ਵੱਡਾ ਵਾਹਿਗੁਰੂ ਦਾ, ਪਰਮਾਤਮਾ ਦਾ, ਅਕਾਲ ਪੁਰਖ ਦਾ ਸ਼ੁਕਰਾਨਾ ਹੈ ਵੀ ਉਹਨੇ ਏਡੇ ਵੱਡੇ ਮਾਨ ਸਨਮਾਨ ਬਖਸ਼ੇ ਨੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਮੁਬਾਰਕਾਂ ਤੇਰੇ ਵਾਸਤੇ ਨੌਜਵਾਨਾ। ਸਾ ਕੁਲਦੀਪ ਰਸ਼ੀਨ ਜੀ ਤੇ ਇਹਨਾਂ ਦੇ ਸਮੁੱਚੇ ਪਰਿਵਾਰ ਦੇ ਵਾਸਤੇ ਇੱਕ ਵਾਰੀ ਫਿਰ ਬਹੁਤ ਬਹੁਤ ਸ਼ੁਭ ਇੱਛਾਵਾਂ। ਤੇ ਗੱਡੀ ਦੀਆਂ ਚਾਬੀਆਂ ਆਪਾਂ ਦਈਏ ਜੀ ਥੋੜਾ, ਹਾਂ, ਬਾਅਦ ਦੇ ਵਿੱਚ ਗੇੜਾ ਵੀ ਲੱਗ ਜਾਊਗਾ। ਮੈਂ ਧੰਨਵਾਦ ਕਰਦਾ ਮੀਕੇ ਰਸ਼ੀਨ ਦਾ ਤੇ ਬਿੰਦ ਰਣੀਏ ਹੋਣਾਂ ਦਾ। ਆਪਾਂ ਚਾਬੀਆਂ ਦਈਏ। ਕੁਲਦੀਪ, ਤੁਸੀਂ ਨਾਲ ਆਓ, ਇਧਰਲੇ ਪਾਸੇ ਆਓ, ਆਪਾਂ ਚਾਬੀਆਂ ਦੇ ਕੇ ਇਹ ਰਸਮ ਜਿਹੜੀ ਹੈ ਉਹ ਅਦਾ ਕਰੀਏ। ਆਜੋ ਵੀਰ ਜੀ ਅੱਗੇ। ਸੋ ਚਾਬੀਆਂ ਸੌਂਪੀਆਂ ਜਾ ਰਹੀਆਂ ਨੇ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਕ ਵਾਰੀ ਫਿਰ ਕਾਲੇ ਰਸ਼ੀਨ ਨੂੰ, ਸਾ ਕੁਲਦੀਪ ਸਿੰਘ ਰਸ਼ੀਨ ਜੀ ਨੂੰ, ਕਾਲੇ ਦੇ ਵੀਰ ਪਵਨ ਰਸ਼ੀਨ ਨੂੰ, ਸਾਡੀ ਛੋਟੀ ਭੈਣ ਅਰਸ਼ਦੀਪ ਕੌਰ ਰਸ਼ੀਨ, ਇਹਨਾਂ ਦਾ ਬੇਟਾ ਆਦਮਦੀਪ ਰਸ਼ੀਨ, ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਕਬੱਡੀ ਜਗਤ ਵੱਲੋਂ ਔਰ ਸਾਡੇ ਸਾਰੇ ਕਮੈਂਟੇਟਰਾਂ ਵੱਲੋਂ ਤੇਰੇ ਲਈ ਮੁਬਾਰਕਾਂ।
ਤੇ ਨਾਲ ਸਾਡੇ ਰਾਜਾ ਰਾਜ ਸਿੰਘ ਜੀ ਖਾਲਸਾ ਤਰਨਾ ਦਲ ਤੋਂ ਲਾਡਲੀਆਂ ਫੌਜਾਂ, ਵਿਸ਼ੇਸ਼ ਤੌਰ ਤੇ ਤਨੂ ਪ੍ਰਧਾਨ ਜੀ ਕਹਿੰਦੇ, ਜਗਰੂਪ USA ਜੀ ਕਹਿੰਦੇ ਕਾਫੀ ਲੰਮੇ ਸਮੇਂ ਬਾਅਦ ਆਏ ਨੇ ਆਪਣੇ ਘੁੰਗਰਾਣੇ ਤੋਂ, ਅਮਰੀਕਾ ਦੀ ਧਰਤੀ ਤੋਂ ਕਾਫੀ ਲੰਮੇ ਸਮੇਂ ਬਾਅਦ ਆਏ ਨੇ, 15 ਸਾਲ ਬਾਅਦ ਘਲੋਟੀ ਦਾ ਕਬੱਡੀ ਕੱਪ ਦੇਖਣ ਲਈ ਪੁੱਜੇ। ਜੀ ਆਇਆਂ, ਧੰਨਵਾਦ। ਤਨੂ ਹੋਣਾਂ ਦੇ ਨਾਲ ਪਿਆਰ ਆ। ਲੈ ਵੀ ਤਨੂ ਬਾਈ, ਰੜਕਾਂ ਸਾਰੀਆਂ ਨਿਕਲ ਗਈਆਂ। ਫਾਈਨਲ ਅਜੇ ਬਾਕੀ, ਬੁਲਟਾਂ ਦੀ ਦੌੜ।
ਕੁੜੀਆਂ ਦੀ ਟੀਮ ਵਾਸਤੇ 1100। ਸਾਹਿਬਦੀਨ ਖਾਂ ਪੰਚ ਧੌਲ ਕਲਾਂ ਲੜਕੀਆਂ ਦੀ ਟੀਮ ਨੂੰ 1100 ਦੇ ਰਿਹਾ, ਆਪੇ ਪੁੱਜਦਾ ਕਰਦੀਂ ਜੀ। ਪਿੰਡੂ ਕੋਟਲਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਗਲਾ ਹੁਣ ਇੱਕ ਮਾਨ ਸਨਮਾਨ ਹੈ, ਫਿਰ ਫਾਈਨਲ ਦੁਨੀਆ ਨੂੰ ਇੰਤਜ਼ਾਰ ਹੈ, ਫਾਈਨਲ ਵਾਲੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜਣਗੀਆਂ। ਹੁਣ ਜਿਹੜਾ ਹੈ ਗੱਡੀ ਦੇ ਵਿੱਚ ਗਰਾਊਂਡ ਦਾ ਚੱਕਰ ਵੀ ਲਗਾਇਆ ਜਾਏਗਾ। ਬੇਅੰਤ ਚੀਮਾ ਕਿੱਧਰਲੇ ਪਾਸੇ ਹੈ? ਸੋਹਲੀ ਵਾਲਾ ਬੇਅੰਤ। ਸੋ ਲਿਆਓ ਵੀ ਟਰੈਕਟਰ ਅੱਗੇ। ਰਣਜੀਤ ਸਹੌਲੀ ਕਬੱਡੀ ਦਾ ਟੌਪਰ ਜਾਫੀ ਹੈ, ਉਹ ਵੀ ਸਾਡੇ ਦੋਸਤਾਂ ਦੇ ਵਿੱਚੋਂ ਇੱਕ ਹੈ। ਕੈਨੇਡਾ ਖੇਡਣ ਗਿਆ, ਫਿਰ ਮਾਲਕ ਨੇ ਤਰੱਕੀ ਬਖਸ਼ੀ, ਅਮਰੀਕਾ ਜਾ ਵਸਿਆ, ਸਿਆਟਲ ਦਾ ਵਾਸੀ, ਉਹਦਾ ਵੀ ਆਪਾਂ ਮਾਨ ਸਨਮਾਨ ਜਿਹੜਾ ਹੈ ਉਹ ਕਰਾਂਗੇ ਸਾਡੇ NRI ਵੀਰਾਂ ਵੱਲੋਂ। ਗੱਡੀ ਜਿਹੜੀ ਹੈ ਗਰਾਊਂਡ ਦਾ ਚੱਕਰ ਲਗਾਏਗੀ। ਸੋ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਵੀ ਨਾਲ ਨੇ। ਸੋ ਬੋਲੇ ਸੋ ਨਿਹਾਲ। ਲੈ ਵੀ ਇਧਰਲੇ ਪਾਸੇ ਟਰੈਕਟਰ ਲੈ ਕੇ ਆ ਵੀ ਨੌਜਵਾਨ ਅੱਗੇ, ਮਾਨ ਸਨਮਾਨ ਕਰੀਏ। ਸਾਰੇ ਕਮੈਂਟੇਟਰਾਂ ਦਾ ਧੰਨਵਾਦ ਹੈ, ਸੁੱਖ ਹੋਣਾਂ ਦਾ, ਕ੍ਰਿਸ਼ਨ ਵਿਦੇਸ਼ੀ ਹੋਣਾਂ ਦਾ, ਬਿੱਲਾ ਲਲਤੋਂ ਜੀ ਦਾ ਤੇ ਸਾਡੇ ਰਾਜਨ ਕਲਿਆਣ ਅਮਰੀਕਾ।